ਸਿਰਫ ਜਨਰਲ ਕੈਟੇਗਰੀ ਦੇ ਲਈ ਹੈਗਾ ਗਾ, ਉਹਦੇ ਵਿੱਚ ਵੀ ਮੇਲ ਦੇ ਲਈ ਹੈਗਾ, ਫੀਮੇਲ ਦੇ ਲਈ ਕੋਈ ਸਲੈਬ ਨਹੀਂ ਹੈ। ਮੰਤਵ ਇਹੀ ਹੈ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਵੇਅਰ ਬਣਾਇਆ ਜਾਵੇ ਕਿ ਉਹਨਾਂ ਦੇ ਕੀ ਕੀ ਅਧਿਕਾਰ ਹਨ।
ਲੇਕਿਨ ਫਿਰ ਵੀ ਉਹਨਾਂ ਨੂੰ ਲੱਗਦਾ ਵੀ ਕੋਰਟਾਂ 'ਚ ਬਹੁਤ ਖਰਚਾ ਹੋਏਗਾ, ਤਾਰੀਖ ਤੇ ਤਾਰੀਖ ਪਏਗੀ।
ਪ੍ਰਸ਼ਾਸਨ ਨਾਲ ਜਿਹੜੇ ਆਪਣੇ ਟ੍ਰਿਬਿਊਨਲ ਨਾਲ ਰਿਲੇਟਡ ਹੈਗੇ ਨੇਗੇ, ਕੋਈ ਰੈਵਨਿਊ ਦੇ ਕੇਸਸ, ਕੋਈ ਆਪਣਾ ਜਿਹੜਾ ਹੈਗਾ ਗਾ ਕੰਜ਼ਿਊਮਰ ਫੋਰਮ ਦੇ ਕੇਸਸ ਹੈਗੇ ਨੇਗੇ, ਹਰ ਇੱਕ ਤਰ੍ਹਾਂ ਦੇ ਕੇਸ ਦੇ ਵਿੱਚ ਅਸੀਂ ਵਕੀਲ ਦੇ ਰਹੇ ਹੈਗੇ ਆਂਗੇ। ਸੰਵਿਧਾਨ ਮੁਤਾਬਕ ਉਹਨਾਂ ਦੇ ਕੀ ਅਧਿਕਾਰ ਹਨ, ਕਿਸੇ ਹੋਰ ਕਾਨੂੰਨ ਮੁਤਾਬਕ ਉਹਨਾਂ ਦੇ ਕੀ ਅਧਿਕਾਰ ਹਨ, ਕੀ ਉਹਨਾਂ ਦੇ ਸਿਵਲ ਰਾਈਟ ਹਨ, ਕੀ ਉਹਨਾਂ ਦੇ ਕ੍ਰਿਮੀਨਲ ਕੇਸਸ ਦੇ ਵਿੱਚ ਰਾਈਟ ਹਨ, ਕੀ ਕੰਪਨਸੇਸ਼ਨ ਦੇ ਅਧਿਕਾਰ ਹਨ।
ਨਮਸਕਾਰ, ਮੋਗਾ ਟੁਡੇ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੇ ਤੁਹਾਡਾ ਖਾਸ ਸਵਾਗਤ ਹੈ ਸਾਡੇ ਖਾਸ ਸੈਗਮੈਂਟ ਦੇ ਵਿੱਚ, ਖਬਰਾਂ ਖਬਰਾਂ ਤੋਂ ਹਟ ਕੇ ਦੇ ਵਿੱਚ। ਸਾਥੀਓ, ਜਿਵੇਂ ਕਿ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਜਿਹੜੀ ਰੋਜ਼ਮਰਰਾ ਦੀ ਖਬਰਾਂ ਤੋਂ ਇਲਾਵਾ ਜਿਹੜਾ ਹੈ ਅਸੀਂ ਤੁਹਾਨੂੰ ਕੁਝ ਨਵੀਂ ਚੀਜ਼ਾਂ ਤੋਂ ਜਾਗਰੂਕ ਕਰਾਈਏ। ਅੱਜ ਤੁਹਾਨੂੰ ਅਸੀਂ ਕਾਨੂੰਨ ਵੱਲੋਂ ਦਿੱਤੇ ਗਏ ਨੇ ਤੁਹਾਨੂੰ ਹੱਕ, ਉਹਨਾਂ ਪ੍ਰਤੀ ਜਾਗਰੂਕ ਕਰਵਾਵਾਂਗੇ। ਹੁੰਦਾ ਕੀ ਹੈ ਕਿ ਅਕਸਰ ਅਸੀਂ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਇੰਨੇ ਕੁ ਮਸ਼ਰੂਫ ਰਹਿੰਦੇ ਹਾਂ ਕਿ ਸਾਨੂੰ ਇਹ ਪਤਾ ਹੀ ਨਹੀਂ ਹੁੰਦਾ ਸਾਨੂੰ ਸਾਡੇ ਸੰਵਿਧਾਨ ਵੱਲੋਂ ਕੀ ਹੱਕ ਦਿੱਤੇ ਗਏ ਨੇ। ਤੇ ਅੱਜ ਇਸ ਗੱਲ ਤੇ ਤੁਹਾਨੂੰ ਚਾਨਣ ਪਾਉਣ ਵਾਸਤੇ ਸਾਡੇ ਨਾਲ ਮੌਜੂਦ ਨੇ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਡੀ.ਐਲ.ਐਸ.ਏ. ਦੇ ਸੈਕਟਰੀ ਅਤੇ ਸੀਜੇਐਮ, ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਅਮਰੀਸ਼ ਜੀ। ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਆਪਣੇ ਜਿਹੜੇ ਸੰਵਿਧਾਨ 'ਚ ਆਪਣੇ ਹੱਕ ਨੇ, ਉਹਨਾਂ ਬਾਰੇ ਉਹਨਾਂ ਤੋਂ ਜਿਹੜੀ ਹੈ ਗਾਈਡੈਂਸ ਲੈਂਦੇ ਹਾਂ। ਅਮਰੀਸ਼ ਜੀ, ਪਹਿਲਾਂ ਤਾਂ ਸਰ ਤੁਹਾਡਾ ਸਵਾਗਤ ਹੈ ਮੋਗਾ ਟੁਡੇ ਨਿਊਜ਼ ਦੇ ਵਿੱਚ।
ਜੀ, thank you.
Amrish ਜੀ, ਆਮ ਲੋਕਾਂ ਨੂੰ ਪਤਾ ਹੀ ਨਹੀਂ ਸਰ ਸੰਵਿਧਾਨ ਵੱਲੋਂ ਉਹਨਾਂ ਨੂੰ ਕੀ ਹੱਕ ਦਿੱਤੇ ਗਏ ਨੇ, ਤੇ ਸਰ ਥੋੜਾ ਜਿਹਾ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਸਰ, ਪਲੀਜ਼ ਉਹਨਾਂ ਨੂੰ ਸਰ ਥੋੜਾ ਚਾਨਣ ਪਾਓ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ ਕਿ ਆਮ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ ਕਿ ਸੰਵਿਧਾਨ ਵੱਲੋਂ ਜਾਂ ਹੋਰ ਕਾਨੂੰਨਾਂ ਵੱਲੋਂ ਉਹਨਾਂ ਨੂੰ ਕੀ ਹੱਕ ਦਿੱਤੇ ਗਏ ਨੇ, ਉਹਨਾਂ ਦੇ ਕੀ ਕਾਨੂੰਨੀ ਅਧਿਕਾਰ ਹੈਗੇ ਨੇਗੇ, ਉਹ ਕਿਸ ਤਰ੍ਹਾਂ ਉਹਨਾਂ ਨੂੰ ਅਵੇਲ ਕਰ ਸਕਦੇ ਨੇਗੇ। ਇਹ ਚੀਜ਼ ਮਾਨਯੋਗ ਸੁਪ੍ਰੀਮ ਕੋਰਟ ਦੇ ਧਿਆਨ ਦੇ ਵਿੱਚ ਵੀ ਆਈ। ਉਹਨਾਂ ਨੇ ਇਸ ਚੀਜ਼ ਨੂੰ ਇਫੈਕਟਿਵਲੀ ਡੀਲ ਕਰਨ ਦੇ ਲਈ ਮਾਨਯੋਗ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦਾ ਜਿਹੜਾ ਗਠਨ ਕੀਤਾ ਹੈ ਔਰ ਜਿਹੜੀ ਕਿ ਆਪਣਾ ਲੀਗਲ ਸਰਵਿਸ ਅਥਾਰਟੀ ਐਕਟ 1987 ਦੇ ਅਧੀਨ ਕੰਮ ਕਰਦੀ ਹੈ। ਇਸ ਦਾ ਮੇਨ ਮੰਤਵ ਇਹੀ ਹੈ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਵੇਅਰ ਬਣਾਇਆ ਜਾਵੇ ਕਿ ਉਹਨਾਂ ਦੇ ਕੀ ਕੀ ਅਧਿਕਾਰ ਹਨ, ਸੰਵਿਧਾਨ ਮੁਤਾਬਕ ਉਹਨਾਂ ਦੇ ਕੀ ਅਧਿਕਾਰ ਹਨ, ਕਿਸੇ ਹੋਰ ਕਾਨੂੰਨ ਮੁਤਾਬਕ ਉਹਨਾਂ ਦੇ ਕੀ ਅਧਿਕਾਰ ਹਨ, ਕੀ ਉਹਨਾਂ ਦੇ ਸਿਵਲ ਰਾਈਟ ਹਨ, ਕੀ ਉਹਨਾਂ ਦੇ ਕ੍ਰਿਮੀਨਲ ਕੇਸਸ ਦੇ ਵਿੱਚ ਰਾਈਟ ਹਨ, ਕੀ ਕੰਪਨਸੇਸ਼ਨ ਦੇ ਅਧਿਕਾਰ ਹਨ। ਔਰ ਇਸ ਮੰਤਵ ਦੇ ਲਈ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦਾ ਗਠਨ ਕੀਤਾ ਗਿਆ। ਉਸੇ ਤਰ੍ਹਾਂ ਸਟੇਟ ਲੈਵਲ ਦੇ ਉੱਤੇ ਸਟੇਟ ਲੀਗਲ ਸਰਵਿਸਿਜ਼ ਅਥਾਰਟੀਜ਼ ਬਣਾਈਆਂ ਗਈਆਂ ਔਰ ਸਭ ਤੋਂ ਜਿਹੜੀ ਨਿਚਲੀ ਇਕਾਈ ਬਣਾਈ ਗਈ, ਉਹ ਜ਼ਿਲ੍ਹਾ ਕਾਨੂੰਨੀ ਸੇਵਾਵਾਂ authority, district legal service authority ਦਾ ਜਿਹੜਾ ਗਠਨ ਕੀਤਾ ਗਿਆ। ਔਰ ਇਸ ਅਥਾਰਟੀ ਦਾ ਮੇਨ ਮਕਸਦ ਹੀ ਇਹ ਹੈ ਕਿ ਲੋਕਾਂ ਨੂੰ ਅਵੇਅਰ ਕਰਨਾ ਕਿ ਤੁਹਾਡੇ ਕੀ ਕਾਨੂੰਨੀ ਅਧਿਕਾਰ ਨੇ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਅਵੇਲ ਕਰ ਸਕਦੇ ਹੈਗੇ ਹੋਗੇ। ਅਗਰ ਤੁਹਾਨੂੰ ਗੱਲ ਨਹੀਂ ਸਮਝ ਆ ਰਹੀ ਤਾਂ ਤੁਸੀਂ ਐਕਸਪਰਟ ਦੀ ਰਾਏ ਲੈ ਸਕਦੇ ਹੋ, ਜੋ ਕਿ ਸਾਡੇ ਪੈਨਲ ਲਾਇਰ ਹੁੰਦੇ ਨੇ, ਸਾਡੇ ਪੈਰਾਲੀਗਲ ਵਲੰਟੀਅਰਸ ਹੁੰਦੇ ਨੇ, ਸਾਡੇ ਫਰੰਟ ਆਫਿਸ ਦੇ ਵਿੱਚ ਬੈਠਦੇ ਨੇ, ਸਾਡੇ ਆਫਿਸ ਦੇ ਵਿੱਚ ਵੀ ਉਹ ਆ ਕੇ ਸਲਾਹ ਲੈ ਸਕਦੇ ਨੇ। ਈਵਨ ਕਿ ਮੈਥੋਂ ਵੀ ਬੀਇੰਗ ਸੈਕਟਰੀ ਉਹ ਸਲਾਹ ਲੈ ਸਕਦੇ ਨੇ, ਜੇਕਰ ਉਹ ਆਪਣਾ ਵਕੀਲ ਤੋਂ ਸੈਟੀਸਫਾਈਡ ਨਹੀਂ ਹੈਗੇ।
ਸਰ, ਤੁਸੀਂ ਗੱਲ ਕੀਤੀ ਡੀ.ਐਲ.ਐਸ.ਏ. ਦੀ। ਸਰ, ਸੁਪ੍ਰੀਮ ਕੋਰਟ ਵੱਲੋਂ ਕੀ ਹਦਾਇਤਾਂ ਨੇ ਸਰ, ਕਿਸ ਤਰ੍ਹਾਂ ਦੇ ਕੇਸਿਸ ਸਰ ਜਿਹੜੇ ਡੀ.ਐਲ.ਐਸ.ਏ. ਕਿਸ ਕੈਰੀ ਕਰਦਾ ਹੈ?
ਡੀ.ਐਲ.ਐਸ.ਏ. ਹਰ ਇੱਕ ਤਰ੍ਹਾਂ ਦੇ ਕੇਸਿਸ ਕੈਰੀ ਕਰ ਸਕਦਾ ਹੈਗਾ। ਡੀ.ਐਲ.ਐਸ.ਏ. ਹਰ ਇੱਕ ਤਰ੍ਹਾਂ ਦੇ ਕੇਸ ਦੇ ਵਿੱਚ ਸਲਾਹ ਦੇ ਸਕਦਾ ਹੈਗਾ ਔਰ ਮਾਨਯੋਗ ਸੁਪ੍ਰੀਮ ਕੋਰਟ ਦਾ ਇਹੀ ਆਦੇਸ਼ ਹੈ ਕਿ ਮੈਕਸੀਮਮ ਲੋਕਾਂ ਨੂੰ ਅਵੇਅਰ ਕਰੋ ਤਾਂ ਕਿ ਕੋਈ ਵੀ ਬੰਦਾ ਜਿਹੜਾ ਨਿਆਂ ਤੋਂ ਵਾਂਝਾ ਨਾ ਰਵੇ। ਇਗਨੋਰੈਂਸ ਕਰਕੇ, ਅਨਰਿਪਰੈਜ਼ੈਂਟੇਸ਼ਨ ਕਰਕੇ ਜਾਂ ਕਿਸੇ ਹੋਰ ਗਰੀਬੀ ਕਰਕੇ ਕਿ ਕੋਈ ਵੀ ਬੰਦਾ ਜਿਹੜਾ ਹੈਗਾ ਗਾ, ਉਹ ਨਿਆਂ ਤੋਂ ਵਾਂਝਾ ਨਾ ਰਹਿ ਸਕੇ।
ਸਰ, ਕੀ ਕ੍ਰਿਮੀਨਲ ਕੇਸਿਸ ਸਰ ਇਹਦੇ ਵਿੱਚ ਸਰ ਫਾਲ ਕਰਦੇ ਸਰ ਤੁਹਾਡੇ ਸਰ ਡੀ.ਐਲ.ਐਸ.ਏ. ਵੱਲੋਂ ਸਰ?
ਡੀ.ਐਲ.ਐਸ.ਏ. ਦਾ ਚਲੋ ਸਾਰੇ ਕੇਸ ਹੀ ਆਉਂਦੇ ਹੈਗੇ, ਪਰ ਜੇਕਰ ਆਪਾਂ ਸਪੈਸੀਫਿਕ ਗੱਲ ਕਰੀਏ ਕੰਪਰੋਮਾਈਜ਼ ਵਾਲੇ ਕੇਸਾਂ ਦੀ, ਤਾਂ ਉਹਦੇ ਵਿੱਚ ਜਿਹੜੇ ਹੈਗੇ ਨੋਨ ਕੰਪਾਊਂਡੇਬਲ ਕੇਸਾਂ ਨੂੰ ਛੱਡ ਕੇ ਹਰ ਇੱਕ ਤਰ੍ਹਾਂ ਦੇ ਕ੍ਰਿਮੀਨਲ, ਸਿਵਲ ਸਾਰੇ ਕੇਸ ਫਾਲ ਕਰਦੇ ਹੈ।
ਸਰ, ਹੋਰ ਸਰ ਕਿਹੜੇ ਕਿਹੜੇ ਸਰ ਆਪਾਂ ਗੱਲ ਕਰੀਏ, ਲੋਕਾਂ ਦਾ ਸਰ ਕੀ ਰੁਝਾਨ ਹੈ, ਕਿਸ ਤਰ੍ਹਾਂ ਦੇ ਕੇਸਿਸ ਤੁਹਾਡੇ ਕੋਲ ਜ਼ਿਆਦਾ ਅਪਰੋਚ ਕਰ ਰਹੇ ਸਰ?
ਸਾਡੇ ਕੋਲ ਦੇਖੋ, ਕ੍ਰਿਮੀਨਲ ਕੇਸਿਸ ਦੇ ਵਿੱਚ ਵੀ ਅਪਰੋਚ ਹੋ ਰਹੀ ਹੈ, ਉਹਨਾਂ 'ਚ ਵੀ ਅਸੀਂ ਵਕੀਲ ਦੇ ਰਹੇ ਹੈਗੇ ਹੈਗੇ। ਹਰ ਇੱਕ ਤਰ੍ਹਾਂ ਦੇ ਸਿਵਲ ਦੇ ਵਿੱਚ ਵੀ ਆਪਣੇ ਪ੍ਰਸ਼ਾਸਨ ਨਾਲ ਜਿਹੜੇ ਆਪਣੇ ਟ੍ਰਿਬਿਊਨਲ ਨਾਲ ਰਿਲੇਟਡ ਹੈਗੇ ਨੇਗੇ, ਕੋਈ ਰੈਵਨਿਊ ਦੇ ਕੇਸਿਸ, ਕੋਈ ਆਪਣਾ ਜਿਹੜਾ ਹੈਗਾ ਗਾ ਕੰਜ਼ਿਊਮਰ ਫੋਰਮ ਦੇ ਕੇਸਿਸ ਹੈਗੇ ਨੇਗੇ, ਹਰ ਇੱਕ ਤਰ੍ਹਾਂ ਦੇ ਕੇਸ ਦੇ ਵਿੱਚ ਅਸੀਂ ਵਕੀਲ ਦੇ ਰਹੇ ਹੈਗੇ ਹੈਗੇ। ਹਰ ਇੱਕ ਤਰ੍ਹਾਂ ਦਾ ਕੇਸ ਅਸੀਂ ਲੋਕ ਅਦਾਲਤਾਂ ਦੇ ਵਿੱਚ ਲਗਾ ਰਹੇ ਹਾਂ, ਇਕੱਲਾ ਕ੍ਰਿਮੀਨਲ ਕੰਪਾਊਂਡਡ, ਨੋਨ ਕੰਪਾਊਂਡੇਬਲ ਕੇਸ ਨੂੰ ਛੱਡ ਕੇ।
ਸਰ, ਜਿਵੇਂ ਅੱਜਕੱਲ ਬੈਂਕ ਡਿਸਓਨਰ ਦੇ ਸਰ ਕਈ ਵਾਰ ਕਈ ਮਾਮਲੇ ਸਾਹਮਣੇ ਆਉਂਦੇ ਆ ਜਾਂ ਮੈਟਰੀਮੋਨੀਅਲ ਡਿਸਪਿਊਟ ਸਰ ਬਹੁਤ ਵਧੇ ਹੋਏ ਆ, ਇਹਨਾਂ ਕੇਸਿਸ ਨੂੰ ਲੈ ਕੇ ਸਰ ਸੁਪ੍ਰੀਮ ਕੋਰਟ ਦੀ ਸਰ ਕੀ ਹਦਾਇਤਾਂ ਨੇ ਸਰ? ਕੀ ਤੁਹਾਡੇ ਵੱਲੋਂ ਸਰ ਕੀ ਕਾਰਵਾਈ ਰਹਿੰਦੀ ਹੈ ਜਦੋਂ ਕੋਈ ਕਪਲ ਅਪਰੋਚ ਕਰਦਾ ਹੈ, ਕੋਈ ਅਫੈਕਟਡ ਜਿਹੜਾ ਵਿਕਟਿਮ ਹੈ ਕੋਈ ਅਪਰੋਚ ਕਰਦਾ ਹੈ, ਤੇ ਸਰ ਕੀ ਤੁਹਾਡੇ ਵੱਲੋਂ ਸਰ ਰਹਿੰਦਾ ਸਰ?
ਸਾਡੀ ਜ਼ਿਆਦਾ ਤੋਂ ਜ਼ਿਆਦਾ ਤਾਂ ਇਹੀ ਇਹਦੇ ਵਿੱਚ ਰਹਿੰਦਾ ਹੈਗਾ ਗਾ ਕਿ ਇਹਨਾਂ ਕੇਸਾਂ ਦੇ ਵਿੱਚ ਜਿੰਨਾ ਜਲਦੀ ਹੋ ਸਕੇ ਕੰਪਰੋਮਾਈਜ਼ ਹੋ ਜਾਵੇ। ਜੇ ਕੰਪਰੋਮਾਈਜ਼ ਨਹੀਂ ਵੀ ਹੁੰਦਾ ਤਾਂ ਮੈਰਿਟ ਦੇ ਆਧਾਰ ਦੇ ਉੱਤੇ ਜਲਦੀ ਤੋਂ ਜਲਦੀ ਇਹਨਾਂ ਕੇਸਾਂ ਦਾ ਨਿਪਟਾਰਾ ਹੋ ਜਾਵੇ।
ਸਰ, ਮੈਟਰੀਮੋਨੀਅਲ ਕੇਸਿਸ ਦੀ ਆਪਾਂ ਗੱਲ ਕਰੀਏ ਸਰ, ਕੋਈ ਨਿਊ ਮੈਰਿਡ ਕਪਲ ਹੈ, ਕਈ ਵਾਰ ਸਰ ਕਿਸੇ ਗੱਲ ਤੇ ਅਣਬਣ ਹੋ ਜਾਂਦੀ ਹੈ, ਉਹ within we can say, I can say in couple of weeks ਉਹ ਕੋਰਟ ਨੂੰ ਅਪਰੋਚ ਕਰਦੇ ਫॉर ਡਾਈਵੋਰਸ। ਉਹਦੇ ਸਰ ਕੀ ਸਰ ਕੋਰਟ ਵੱਲੋਂ ਸਰ ਕੀ ਹਦਾਇਤਾਂ ਨੇ ਸਰ ਸੁਪ੍ਰੀਮ ਕੋਰਟ ਦੀ ਸਰ?
ਕੋਰਟ ਵੱਲੋਂ ਜਾਂ ਮਾਨਯੋਗ ਸੁਪ੍ਰੀਮ ਕੋਰਟ ਵੱਲੋਂ ਤਾਂ ਇਹੀ ਹਮੇਸ਼ਾ ਰਹਿੰਦਾ ਹੈਗਾ ਗਾ ਕਿ ਕੋਸ਼ਿਸ਼ ਕੀਤੀ ਜਾਵੇ ਕਿ ਪਾਰਟੀਆਂ ਦਾ ਆਪਸ 'ਚ ਰਾਜ਼ੀਨਾਮਾ ਹੋ ਜਾਵੇ ਔਰ ਉਹ ਆਪਣਾ ਘਰ ਬਸਾਉਣ, ਖੁਸ਼ੀ-ਖੁਸ਼ੀ ਘਰ ਦੇ ਵਿੱਚ ਰਹਿਣ। ਛੋਟੇ-ਛੋਟੇ ਮਨ ਮੁਟਾਵ ਨੇਗੇ, ਇਹਨਾਂ ਨੂੰ ਦੂਰ ਕਰਕੇ ਉਹ ਆਪਣਾ ਖੁਸ਼ੀ ਨਾਲ ਆਪਣੇ ਘਰ ਦੇ ਵਿੱਚ ਵਸਣ। ਅਦਰਵਾਈਜ਼ ਜੇਕਰ ਪਾਰਟੀਆਂ ਨਹੀਂ ਐਗਰੀ ਹੈਗੀਆਂ ਤਾਂ ਫਿਰ ਜੋ ਮੈਰਿਟ ਦੇ ਆਧਾਰ ਦੇ ਉੱਤੇ ਹੈਗਾ ਗਾ, ਉਹ ਤਾਂ ਕੋਰਟ ਵੱਲੋਂ ਹੋ ਹੀ ਜਾਣਾ ਹੈਗਾ ਫੈਸਲਾ।
ਸਰ, ਮੈਂ ਫਿਰ ਆਪਣੇ ਸਵਾਲ ਤੇ ਆ ਰਿਹਾ ਸਰ, ਜਿਵੇਂ ਕੋਈ ਨਿਊਲੀ ਮੈਰਿਡ ਹੈ ਸਰ, ਕੋਈ ਕਪਲ ਹੈ, ਤੇ ਸਰ ਉਹ ਜੇ ਸਪੋਜ਼ ਕਰ ਲਓ ਵੀ ਮਹੀਨੇ ਦੇ ਵਿੱਚ, 2 ਮਹੀਨੇ ਦੇ ਵਿੱਚ ਉਹ ਕੇਸ ਫਾਈਲ ਕਰਦੇ ਨੇ, ਕੀ ਉਹ ਅਸੈਪਟੇਬਲ ਹੈ ਸਰ ਕੋਰਟ ਵੱਲੋਂ ਸਰ, ਕਿਵੇਂ ਸਰ?
ਦੇਖੋ, ਡਾਈਵੋਰਸ ਦਾ ਕੇਸ ਜਿਹੜਾ ਹੈਗਾ ਉਹ ਮਹੀਨੇ 2 ਮਹੀਨੇ ਬਾਅਦ ਨਹੀਂ ਫਾਈਲ ਹੋ ਸਕਦਾ। ਉਹਦੇ ਵਿੱਚ ਹਿੰਦੂ ਮੈਰਿਜ ਐਕਟ ਦੇ ਅਧੀਨ 1 ਸਾਲ ਦਾ ਮਿਨੀਮਮ ਕੂਲਿੰਗ ਆਫ ਪੀਰੀਅਡ ਚਾਹੀਦਾ ਹੈਗਾ ਗਾ। ਫਿਰ ਉਸ ਤੋਂ ਬਾਅਦ ਜੇਕਰ ਮੈਟਰੀਮੋਨੀਅਲ ਦੇ ਵਿੱਚ ਆਪਣਾ ਰਾਜ਼ੀਨਾਮਾ ਹੋ ਜਾਂਦਾ ਹੈਗਾ, ਆਪਸੀ ਰਜ਼ਾਮੰਦੀ ਨਾਲ ਡਿਵੋਰਸ ਲੈਣਾ ਹੈਗਾ ਗਾ, ਤਾਂ ਉਹਦੇ ਵਿੱਚ ਪਹਿਲੀ ਸਟੇਟਮੈਂਟ ਔਰ ਦੂਸਰੀ ਸਟੇਟਮੈਂਟ ਦੇ ਵਿੱਚ 6 ਮਹੀਨੇ ਦਾ ਕੂਲਿੰਗ ਪੀਰੀਅਡ ਹੈਗਾ ਗਾ।
ਰਿੰਗ
ਔਰ ਕਈ ਵਾਰ ਮਾਨਯੋਗ ਸੁਪ੍ਰੀਮ ਕੋਰਟ ਜੋ ਆਪਣੀਆਂ ਵਿਸ਼ੇਸ਼ ਪਾਵਰਾਂ ਇਸਤੇਮਾਲ ਕਰਕੇ ਉਸ ਪੀਰੀਅਡ ਨੂੰ ਕੰਡੋਨ ਵੀ ਕਰ ਸਕਦੀ ਹੈਗੀ ਹੈ ਜੀ।
ਅੱਛਾ, ਕਰ ਸਕਦੇ ਹੋ ਇਹ, ਪਰ ਜਿਹੜੀ ਸਰ ਪਾਵਰ ਹੈ, ਇਹ ਲੋਕਲ ਡਿਸਟ੍ਰਿਕਟ ਲੈਵਲ ਤੇ ਨਹੀਂ ਹੈ ਸਰ?
ਔਰ ਡਿਸਟ੍ਰਿਕਟ ਲੈਵਲ ਤੇ ਵੀ ਅਵੇਲੇਬਲ ਹੈਗੀ ਹੈਗੀ, ਅਗਰ ਕੁਝ ਉਹਦੀਆਂ ਗਾਈਡਲਾਈਨਸ ਹੈਗੀਆਂ ਨੇ, ਜੇਕਰ ਉਹ ਗਾਈਡਲਾਈਨਸ ਫੋਲੋ ਹੁੰਦੀਆਂ, ਪੂਰੀਆਂ ਹੁੰਦੀਆਂ ਨੇ, ਤਾਂ ਉਸ ਮੁਤਾਬਕ ਇਹਨੂੰ 15-20 ਦਿਨ ਦੇ ਵਿੱਚ ਵੀ ਇਹ ਹੋ ਸਕਦਾ।
ਪਰ ਡਿਸਟ੍ਰਿਕਟ ਜੱਜ ਤੋਂ ਥੱਲੇ ਨਹੀਂ ਇਹਨੂੰ ਕੁਝ ਕਰ ਸਕਦੇ ਸਰ?
ਦੇਖੋ, ਇਹ ਸਪੈਸ਼ਲਾਈਜ਼ਡ ਫੈਮਿਲੀ ਕੋਰਟਸ ਬਣੀਆਂ ਹੈਗੀਆਂ ਨੇਗੀਆਂ, ਉਹਨਾਂ ਦੀ ਜੂਰੀਡਿਕਸ਼ਨ ਦੇ ਵਿੱਚ ਮਾਮਲਾ ਆਉਂਦਾ ਹੈਗਾ ਗਾ ਔਰ ਜਿਸ ਕੋਰਟ ਦੀ ਜੂਰੀਡਿਕਸ਼ਨ ਹੈ ਉਹੀ ਕਰ ਸਕਦੀ ਹੈ, ਜਿਹਦੇ ਕੋਲ ਜੂਰੀਡਿਕਸ਼ਨ ਨਹੀਂ ਹੈਗੀ ਉਹ ਨਹੀਂ ਕਰ ਸਕਦੀ।
ਸਰ, ਜਿਵੇਂ ਸਰ ਡੀ.ਐਲ.ਐਸ.ਏ. ਥੱਲੇ ਸਰ ਲੋਕ ਅਦਾਲਤਾਂ ਲੱਗਦੀਆਂ ਸਰ, ਤੇ ਫਿਰ ਵੀ ਹੋਰ ਸਰ ਸੁਪ੍ਰੀਮ ਕੋਰਟ ਦੀ ਕੀ ਗਾਈਡਲਾਈਨਸ ਨੇ, ਜਾਂ ਅੱਜ ਦੀ ਆਪਾਂ ਡੇਟ ਦੀ ਗੱਲ ਕਰੀਏ ਸਰ, ਕਿਸ ਚੀਜ਼?
ਜਿੰਨੇ ਕੇਸਾਂ ਦੇ ਵਿੱਚ ਕੰਪਰੋਮਾਈਜ਼ ਹੋ ਸਕਦਾ ਲੀਗਲੀ, ਤਾਂ ਉਹ ਸਾਰੇ ਕੇਸ ਲੋਕ ਅਦਾਲਤ ਦੇ ਵਿੱਚ ਲਗਾਏ ਜਾਣ, ਮੀਡੀਏਸ਼ਨ ਦੇ ਵਿੱਚ ਲਗਾਏ ਜਾਣ ਜਾਂ ਅਦਰ ਮੋਡਸ ਜਿਹੜੇ ਹੈਗੇ ਨੇਗੇ ਅਲਟਰਨੇਟਿਵ ਡਿਸਪਿਊਟ ਰੈਜ਼ੋਲੂਸ਼ਨ ਦੇ, ਉਹ ਅਡਾਪਟ ਕਰਕੇ ਉਹਨਾਂ ਨੂੰ ਰਜ਼ਾਮੰਦੀ ਨਾਲ ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਹੈਗਾ ਉਹਨੂੰ ਨਿਪਟਾਇਆ ਜਾਵੇ, ਤਾਂ ਕਿ ਲੋਕਾਂ ਨੂੰ ਛੇਤੀ ਔਰ ਸਸਤਾ ਨਿਆਂ ਮਿਲ ਸਕੇ, ਆਪਸੀ ਪਿਆਰ ਬਣਿਆ ਰਵੇ, ਆਪਸੀ ਸੰਬੰਧ ਅੱਛੇ ਬਣੇ ਰਹਿਣ ਔਰ ਉਹਨਾਂ ਨਾਲ ਉਹਨਾਂ ਦੇ ਸਮੇਂ ਦੀ ਵੀ ਬਚਤ ਹੋਵੇ ਔਰ ਕੋਰਟਾਂ ਦਾ ਵੀ ਜਿਹੜਾ ਅਨਨੈਸੈਸਰੀ ਟਾਈਮ ਆ ਉਹ ਵੇਸਟ ਨਾ ਹੋਵੇ।
ਸਰ, ਇੱਕ ਆਮ ਤੌਰ ਤੇ ਦੇਖਿਆ ਗਿਆ ਲੋਕ ਕੋਰਟਾਂ 'ਚ ਆਉਣ ਤੋਂ ਬਹੁਤ ਜ਼ਿਆਦਾ ਡਰਦੇ ਨੇ, ਹਾਲਾਂਕਿ ਉਹ ਸਹੀ ਹੁੰਦੇ ਨੇ, ਉਹਨਾਂ ਵੱਲੋਂ ਕੇਸ ਚਲੋ ਮਜਬੂਰੀ ਫਾਈਲ ਵੀ ਕਰਨਾ ਪੈਂਦਾ ਹੈ, ਲੇਕਿਨ ਫਿਰ ਵੀ ਉਹਨਾਂ ਨੂੰ ਲੱਗਦਾ ਵੀ ਕੋਰਟਾਂ 'ਚ ਬਹੁਤ ਖਰਚਾ ਹੋਏਗਾ, ਤਾਰੀਖ ਤੇ ਤਾਰੀਖ ਪਏਗੀ। ਸਰ, ਤੁਸੀਂ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਸਰ?
ਦੇਖੋ, ਇਹ ਅਪੀਲ ਇਹੀ ਹੈਗੀ ਹੈ ਕਿ ਕੋਈ ਡਰਨ ਦੀ ਲੋੜ ਨਹੀਂ ਹੈਗੀ। ਹਰ ਇੱਕ ਜੱਜ ਸਾਹਿਬਾਨ ਆਪਣੀ ਡਿਊਟੀ ਕਰ ਰਿਹਾ ਹੈਗਾ ਔਰ ਜੋ ਬਣਦਾ ਅਧਿਕਾਰ ਹੈ ਲੋਕਾਂ ਨੂੰ ਉਹ ਜ਼ਰੂਰ ਮਿਲੇਗਾ। ਦੂਸਰੀ ਗੱਲ, ਖਰਚੇ ਦੀ ਜਿੱਥੋਂ ਤੱਕ ਗੱਲ ਹੈ, ਅਗਰ ਕੋਈ ਖਰਚਾ ਕਰਨ ਦੇ ਕਾਬਿਲ ਨਹੀਂ ਹੈਗਾ ਗਾ, ਅਗਰ ਉਹਨੂੰ ਅਲਾਉ ਨਹੀਂ ਕਰਦਾ ਹੈਗਾ, ਤਾਂ ਲੀਗਲ ਸਰਵਿਸ ਅਥਾਰਟੀ ਐਕਟ ਦੇ ਅਧੀਨ ਪ੍ਰਾਵਧਾਨ ਬਣਾਇਆ ਗਿਆ ਹੈਗਾ ਕਿ ਕਿਹੜੇ ਕਿਹੜੇ ਬੰਦੇ ਫ੍ਰੀ ਲੀਗਲ ਏਡ ਲੈ ਸਕਦੇ ਨੇ।
ਉਹਦੇ ਲਈ ਸਰ ਕਿਹੜੀ ਕਿਹੜੀ ਕੈਟਾਗਰੀ ਫਾਲ ਕਰਦੀ ਸਰ, ਉਹਨੂੰ ਕੀ ਡਾਕੂਮੈਂਟੇਸ਼ਨ ਚਾਹੀਦੀ ਹੈ ਸਰ, ਮਤਲਬ ਇੱਕ ਐਲੀਜੀਬਿਲਿਟੀ ਕੀ ਹੈ ਸਰ, ਆਪਾਂ ਵੀ can say?
ਉਹਦੇ ਵਿੱਚ ਐਲੀਜੀਬਿਲਟੀ ਹੈਗੀ ਹੈ, ਜਿਸ ਤਰ੍ਹਾਂ ਕੋਈ ਵੀ ਵਿਅਕਤੀ ਜਿਹੜਾ SC ST category ਨੂੰ ਸੰਬੰਧਿਤ ਹੈ, ਕੋਈ ਵੀ ਵੀਮੈਨ, ਕੋਈ ਵੀ ਜਿਹੜਾ ਹੈਗਾ ਗਾ ਲੇਬਰਰ ਹੈਗਾ ਗਾ ਇੰਡਸਟਰੀਅਲ ਡਿਸਪਿਊਟ ਦੇ ਅਧੀਨ, ਕੋਈ ਵੀ ਬੇਗਾਰ ਦਾ ਮਾਰਿਆ ਹੋਇਆ ਵਿਅਕਤੀ, ਕੋਈ ਵੀ ਕੁਦਰਤੀ ਆਫਤਾਂ ਦਾ ਮਾਰਿਆ ਹੋਇਆ ਵਿਅਕਤੀ ਜਾਂ ਕੋਈ ਵੀ ਐਸਾ ਵਿਅਕਤੀ ਜਿਹਦੀ ਸਾਲਾਨਾ ਇਨਕਮ 3 ਲੱਖ ਰੁਪਏ ਤੋਂ ਘੱਟ ਹੈ, ਉਹ ਫ੍ਰੀ ਲੀਗਲ ਏਡ ਲੈ ਸਕਦਾ ਹੈ।
ਮਤਲਬ ਜਿਹੜਾ ਆਪਾਂ ਗੱਲ ਕਰਦੇ ਹਾਂ, ਮਿਨੀਮਮ ਜਿਹੜਾ ਹੈ 3 ਲੱਖ ਰੁਪਏ ਐਨੂਅਲ ਜਿਹੜੀ ਇਨਕਮ ਤੋਂ ਸਲੈਬ ਹੈਗੇ ਹੈ, ਜੇ ਘੱਟ ਹੈ ਤਾਂ ਹੀ ਹੀ can avail this.
ਉਹ ਵੀ ਉਹ ਹੈਗਾ ਸਿਰਫ ਜਨਰਲ ਕੈਟੇਗਰੀ ਦੇ ਲਈ ਹੈਗਾ ਗਾ, ਉਹਦੇ ਵਿੱਚ ਵੀ ਮੇਲ ਦੇ ਲਈ ਹੈਗਾ, ਫੀਮੇਲ ਦੇ ਲਈ ਕੋਈ ਸਲੈਬ ਨਹੀਂ ਹੈ।
Okay, ਠੀਕ ਹੈ ਜੀ।
ਔਰ ਇਸੇ ਤਰ੍ਹਾਂ SC ST category ਹੈ ਜਾਂ ਅਦਰ ਕੈਟੇਗਰੀਜ਼ ਨੇ, ਉਹਨਾਂ ਦੇ ਵਿੱਚ ਉਹ ਪਾਰਟਿਕੂਲਰ ਇੱਕ ਸਟ੍ਰੈਟਾ ਨੂੰ ਬਿਲੋਂਗ ਕਰਦੇ ਹੈਗੇ ਨੇਗੇ, ਇਸੇ ਲਈ ਉਹ ਐਲੀਜੀਬਲ ਹੈਗੇ ਨੇਗੇ, ਉਹਦੇ ਵਿੱਚ ਇਨਕਮ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ।
ਸਰ, ਸਾਨੂੰ ਪਤਾ ਲੱਗਿਆ ਵੀ ਅੱਜ ਵੀ ਇੱਥੇ ਸ਼ਾਇਦ ਮੋਗਾ ਲੋਕ ਅਦਾਲਤ ਸੀਗੀ ਸਰ, ਤੇ ਸਰ ਕਿੰਨੇ ਕੁ ਕੇਸਿਸ ਸਰ ਅੱਜ ਸੀਗੇ ਸਰ, ਕਿੰਨੇ ਕੁ ਸਮੇਂ ਦੇ ਨਿਪਟਾਰਾ?
ਅੱਜ ਲੋਕ ਅਦਾਲਤ ਚੱਲ ਰਹੀ ਹੈ, 8875 ਕੇਸ ਲਗਾਏ ਹੋਏ ਨੇਗੇ ਔਰ ਅਪਰੋਕਸੀਮੇਟਲੀ 6000 ਦੇ ਕਰੀਬ ਇਹਨਾਂ ਚੋਂ ਕੇਸ ਅਸੀਂ ਸੈਟਲ ਲਗਭਗ ਕਰਦੇ ਹਾਂ।
ਸਰ, ਜਿਹੜੀ variety of sir cases sir ਕਿਹੜੀ ਜ਼ਿਆਦਾ ਸਰ ਹੈਗੀ?
ਇਹ non compoundable, criminal non compoundable cases ਨੂੰ ਛੱਡ ਕੇ ਹਰ ਇੱਕ ਤਰ੍ਹਾਂ ਦੇ ਕੇਸ ਹੈਗੇ ਨੇਗੇ, ਜਿਵੇਂ ਰੈਵਨਿਊ ਦੇ ਹੈਗੇ ਆ, ਮੈਟਰੀਮੋਨੀਅਲ ਹੈਗੇ ਆ, ਬੈਂਕ ਰਿਕਵਰੀ ਹੈਗੇ ਆ, ਚੈੱਕ ਬਾਉਂਸ ਦੇ ਕੇਸ ਹੈਗੇ ਨੇ, ਸਾਰੇ ਇੱਕ ਤਰ੍ਹਾਂ ਦੇ ਕੇਸ।
ਜੀ ਬਿਲਕੁਲ, ਇਹ ਸਨ CJM cum District Legal Service Authority ਦੇ ਸੈਕਟਰੀ ਅਮਰੀਸ਼ ਕੁਮਾਰ ਜੀ। ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਘਬਰਾਉਣ ਦੀ ਲੋੜ ਨਹੀਂ ਹੈ, ਜੇ ਤੁਸੀਂ ਐਸਸੀ ਐਸਟੀ ਕੈਟਾਗਰੀ ਚੋਂ ਫਾਲ ਕਰਦੇ ਹੋ ਜਾਂ ਤੁਸੀਂ ਜਨਰਲ ਕੈਟਾਗਰੀ ਦੇ ਹੋ, ਤਾਂ ਇਹਨਾਂ ਨੇ ਦੱਸਿਆ ਕਿ ਵਿਮਨ ਵਾਸਤੇ ਕੋਈ ਵੀ ਐਲੀਜੀਬਿਲਟੀ ਖਾਸ ਨਹੀਂ ਰੱਖੀ ਗਈ ਹੈ। ਲੇਕਿਨ ਜਿਹੜੀ ਜਨਰਲ ਕੈਟਾਗਰੀ ਦੀ ਗੱਲ ਹੈ ਤੇ ਉਹਨਾਂ ਦੀ ਜਿਹੜੀ ਇਨਕਮ ਹੈ ਜਿਹੜੀ ਹੈ 3 ਲੱਖ ਰੁਪਏ ਸਾਲਾਨਾ ਤੋਂ ਘੱਟ ਹੋਣੀ ਚਾਹੀਦੀ ਹੈ। ਉਹਨਾਂ ਨੂੰ ਜੇ ਉਹ ਹੈਗੀ ਹੈ ਕੈਟਾਗਰੀ ਫਾਲ ਕਰਦੇ ਆ ਤੇ ਉਹਨਾਂ ਨੂੰ ਸਰਕਾਰ ਵੱਲੋਂ ਜਿਹੜਾ ਹੈ ਮੁਫਤ ਕਾਨੂੰਨੀ ਜਿਹੜੀ ਸੇਵਾ ਲੈਣ ਦਾ ਬਿਲਕੁਲ ਪੂਰਾ ਅਧਿਕਾਰ ਹੈ। ਉਹਨਾਂ ਵਾਸਤੇ ਇੱਥੇ ਅਮਰੀਸ਼ ਜੀ ਵੀ ਬੈਠੇ ਨੇ, ਇਹਨਾਂ ਦੀ ਉਹ ਥੱਲੇ ਟੀਮ ਵੀ ਬੈਠੀ ਹੈ। ਤੇ ਅਸੀਂ ਬਿਲਕੁਲ ਇਹੀ ਉਮੀਦ ਕਰਾਂਗੇ ਕਿ ਜਿਹੜੀ ਸਾਡੀ ਅੱਜ ਦੀ ਨਿਊਜ਼ ਹੈ ਬਿਲਕੁਲ ਤੁਹਾਡੇ ਵਾਸਤੇ ਲਾਹੇਵੰਦ ਸਾਬਿਤ ਹੋਊਗੀ ਤੇ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਮਿਲੀ ਹੋਊਗੀ ਕਿ ਤੁਹਾਡੇ ਕੀ ਸੰਵਿਧਾਨ ਵੱਲੋਂ ਤੁਹਾਨੂੰ ਕੀ ਅਧਿਕਾਰ ਦਿੱਤੇ ਗਏ ਨੇ। ਤੇ ਸਾਡੀ ਤੁਹਾਨੂੰ ਮੋਗਾ ਟੁਡੇ ਨਿਊਜ਼ ਵੱਲੋਂ ਇੱਕ ਬੇਨਤੀ ਹੈ ਕਿ ਜੇ ਤੁਹਾਡਾ ਕੋਈ ਵੀ ਜੁਡੀਸ਼ਰੀ ਦੇ ਸੰਬੰਧਿਤ, ਕੋਈ ਲਾਅ ਦੇ ਸੰਬੰਧਿਤ ਕੋਈ ਵੀ ਤੁਹਾਡਾ ਕੁਐਸਚਨ ਹੈ ਤੇ ਬਿਲਕੁਲ ਥੱਲੇ ਆਪਣੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਆਪਣੀ ਰਾਏ ਜ਼ਰੂਰ ਲਿਖ ਕੇ ਭੇਜੋ, ਤਾਂ ਕਿ ਜਿਹੜੀ ਆਪਣੀ ਨੈਕਸਟ ਵੀਡੀਓ ਹੈ ਅਸੀਂ ਉਹ ਉਸ ਮੁੱਦੇ ਦੇ ਉੱਪਰ ਲੈ ਕੇ ਆਈਏ ਤੇ ਤੁਹਾਨੂੰ ਜਿਹੜਾ ਅੱਗੇ ਆਉਣ ਵਾਲੇ ਜੀਵਨ ਦੇ ਵਿੱਚ ਤੁਸੀਂ ਉਸ ਦਾ ਲਾਭ ਲੈ ਸਕੋ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੌਰਿਆ ਦੇ ਨਾਲ munishjindal, ਮੋਗਾ।